ਕਸਬਾ ਭਿੱਖੀਵਿੰਡ ਖੇਮਕਰਨ ਰੋਡ ਤੇ ਕਣਕ ਦੀ ਲੋਡਿੰਗ ਦੌਰਾਨ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਇਸ ਸੰਬੰਧੀ ਕੁਲਵਿੰਦਰ ਪੁੱਤਰ ਵਸਣ ਸਿੰਘ ਵਾਸੀ ਭਿੱਖੀਵਿੰਡ ਨੇ ਪੁਲਿਸ ਨੂੰ ਦਿੱਤੇ ਬਿਆਨ ਵਿੱਚ ਕਿਹਾ ਹੈ ਕਿ ਉਹ ਲੇਬਰ ਦਾ ਕੰਮ ਕਰਦਾ ਹੈ। ਉਹਨਾਂ ਦੀ ਆਪਣੀ ਗੱਲਾ ਯੂਨੀਅਨ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਜਿਸ ਦਾ ਰਜਿਸਟ੍ਰੇਸ਼ਨ ਨੰਬਰ ਵੀ ਹੈ। ਸਾਲ ਦੋ ਹਜ਼ਾਰ ਬਾਈ ਚ ਮਨਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਦਾਊਦਪੁਰ ਥਾਣਾ ਵਲਟੋਹਾ ਨੇ ਕਣਕ ਦੀ ਗੋਦਾਮਾਂ 'ਚ ਲੋਡਿੰਗ ਅਤੇ ਅਨਲੋਡਿੰਗ ਦਾ ਟੈਂਡਰ ਲਿਆ ਸੀ, ਤਾਂ ਯੂਨੀਅਨ ਦੇ ਕੁੱਲ ਦੋ ਸੌ ਉਨਤਾਲੀ ਮੈਂਬਰਾਂ ਨੇ ਇਸ ਦੇ ਨਾਲ ਕਣਕ ਦੀ ਅਨਲੋਡਿੰਗ ਅਤੇ ਲੋਡਿੰਗ ਦਾ ਕੰਮ ਕੀਤਾ ਸੀ। ਉਹਨਾਂ ਦੀ ਯੂਨੀਅਨ ਦਾ ਮਨਪ੍ਰੀਤ ਸਿੰਘ ਵੱਲੋਂ ਕੁੱਲ ਫੰਡ ਅਤੇ ਲੇਬਰ ਦਾ ਬਕਾਇਆ ਕਰੀਬ ਬਾਈ ਲੱਖ ਰੁਪਏ ਨਿਕਲਦਾ ਸੀ, ਜੋ ਮਨਪ੍ਰੀਤ ਸਿੰਘ ਨੇ ਅੱਜ ਤੱਕ ਨਹੀਂ ਦਿੱਤੇ। ਜਦੋਂ ਉਹਨਾਂ ਵੱਲੋਂ ਮਨਪ੍ਰੀਤ ਸਿੰਘ ਨੂੰ ਯੂਨੀਅਨ ਦਾ ਬਕਾਇਆ ਰਕਮ ਦੇਣ ਬਾਰੇ ਕਿਹਾ ਤਾਂ ਮਨਪ੍ਰੀਤ ਸਿੰਘ ਨੇ ਗਾਲੀ ਗਲੋਚ ਕਰਦਿਆਂ ਰਿਵਾਲਵਰ ਕੱਢ ਲਿਆ ਤੇ ਹਵਾਈ ਫਾਇਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਬਲਵਿੰਦਰ ਸਿੰਘ ਜ਼ਖਮੀ ਹੋ ਗਿਆ। ਉੱਥੇ ਹੀ ਇਸ ਸੰਬੰਧੀ ਥਾਣਾ ਭਿੱਖੀਵਿੰਡ ਦੇ ਸਬ ਇੰਸਪੈਕਟਰ ਗੁਰਦੀਪ ਸਿੰਘ ਨੇ ਕਿਹਾ ਕਿ ਦੋਸ਼ੀਆਂ ਖਿਲਾਫ ਕੇਸ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਮੰਗਲ ਸਿੰਘ ਜੀ।
ਤੇ ਕੀ ਗੱਲ ਹੋਈ ਸਾਰੀ ਜਿਹੜੀ ਅੱਜ ਵੇਅਰ ਹਾਊਸ ਝਗੜਾ ਜਿਹੜਾ?
ਇਹ ਗੱਲ ਹੋਈ ਜੀ, ਸਾਡੇ ਨਾ ਮਤਲਬ ਗਦਾਮਾਂ 'ਚ ਅਸੀਂ ਕੰਮ ਕਰਦੇ ਹਾਂ, ਸਾਡੇ ਪਿਓ ਦਾਦਿਆਂ ਤੋਂ ਲੈ ਕੇ ਅਸੀਂ ਗਦਾਮਾਂ 'ਚ ਹੀ ਕੰਮ ਕਰਨ ਦੇ ਹਾਂ। ਅਤੇ ਇਹ ਟੈਂਡਰਕਾਰ ਮਨਪ੍ਰੀਤ ਸਿੰਘ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਹਨੇ ਟੈਂਡਰ ਲਿਆਂਦਾ ਸੀ।
ਜਿਹੜਾ ਮਨਪ੍ਰੀਤ ਆ, ਇਹਦਾ ਪਿੰਡ ਕਿਹੜਾ ਹੈ?
ਇਹਦਾ ਪਿੰਡ ਕੱਚਾ ਪੱਕੇ ਜੀ, ਕੱਚੇ ਪੱਕੇ ਲਾਗੇ ਆ ਡਿੱਬੀਪੁਰਾ ਜੀ। ਅਤੇ ਦੋ ਹਜ਼ਾਰ ਬਾਈ 'ਚ ਇਹਨੇ ਟੈਂਡਰ ਲਿਆਂਦਾ, ਉਦੋਂ ਵੀ ਅਸੀਂ ਕੰਮ ਕੀਤਾ ਅਤੇ ਇਹ ਕੁਛ ਪੈਸੇ ਇਹਨੇ ਸਾਨੂੰ ਦਿੱਤੇ ਆ, ਕੁਛ ਪੈਸੇ ਸਾਡੇ ਮਾਰ ਕੇ ਭੱਜ ਗਿਆ ਜੀ। ਉਦੋਂ ਬਾਅਦ ਇਹਨੂੰ ਟੈਂਡਰ ਨਹੀਂ ਮਿਲਿਆ, ਇਹਨੇ ਸਾਡੇ ਪੈਸੇ ਨਹੀਂ ਦਿੱਤੇ। ਹਰ ਵਾਰੀ ਜਦੋਂ ਕੋਈ ਟੈਂਡਰਕਾਰ ਆਉਂਦਾ, ਸਾਡੇ ਪੈਸੇ ਮਾਰ ਕੇ ਚਲ ਜਾਂਦਾ ਜੀ। ਅਸੀਂ ਮਗਰ ਵੇਂਹਦੇ ਰਹਿੰਦੇ ਹਾਂ, ਸਾਡੇ ਬੱਚੇ ਭੁੱਖੇ ਮਰਨ ਦੇ ਆ ਅਤੇ ਇਹ ਟੈਂਡਰਕਾਰ ਆ ਜਿਹੜੇ ਏਸੀਆਂ ਦੇ ਵਿੱਚ ਬੈਠੇ ਕਮਾਈ ਕਰਨ ਦੇ ਆ। ਸਾਡੀ ਕੋਈ ਨਾ ਕੋਈ ਸੁਣੀ ਜਾਵੇ, ਲੇਬਰ ਦੇ ਬੰਦੇ ਸਭ ਭੁੱਖੇ ਮਰਨ ਦੇ ਜੀ, ਬਹੁਤ ਤੰਗੀ ਸਾਨੂੰ ਜੀ।
ਜਿਹੜੀ ਅੱਜ ਗੋਲੀ ਚੱਲੀ ਆ, ਇਹ ਕਿਹਨੇ ਚਲਾਈ ਆ?
ਇਹ ਮਨਪ੍ਰੀਤ ਸਿੰਘ ਨੇ ਚਲਾਈ ਹੈ ਜੀ। ਘੱਟੋ ਘੱਟ ਤਿੰਨ ਗੱਡੀਆਂ ਆਈਆਂ ਏ, ਨਾਲ ਬੰਦੇ ਸੀ, ਹਥਿਆਰ ਲੈ ਕੇ ਆਏ ਆ। ਅਸੀਂ ਡੱਕਿਆ ਜਾ ਕੇ ਕੰਮ ਤੋਂ, ਇਹਨੇ ਗੋਲੀ ਚਲਾਉਣੀ ਸ਼ੁਰੂ ਕਰਤੀ ਹੈ।
ਤੇ ਗੋਲੀ ਕਿਹਦੇ ਵੱਜੀ ਆ?
ਇਹ ਗੋਲੀ ਸਾਡੇ ਬੰਦੇ ਰਾਮ ਸਿੰਘ ਦੇ ਵੱਜੀ ਹੈ ਜੀ।
ਅੱਛਾ ਜੀ।
ਹਾਂਜੀ, ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਪਹਿਲੀ ਤਾਂ ਗੱਲ ਸਾਡੇ ਵਿੱਚੋਂ ਲੇਬਰ ਚੋਂ ਠੇਕੇਦਾਰੀ ਬੰਦ ਹੋਣੀ ਚਾਹੀਦੀ ਹੈ। ਸਰਕਾਰ ਭਗਵੰਤ ਮਾਨ ਸਾਹਿਬ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਠੇਕੇਦਾਰੀ ਸਿਸਟਮ ਬੰਦ ਕਰੋ, ਸਾਨੂੰ ਸਿੱਧੀ ਪੇਮੈਂਟ ਮਿਲੇ ਜਾ ਕੇ। ਜਿਹੜਾ ਲਹੂ ਸਾਡਾ ਇਹ ਠੇਕੇਦਾਰ ਨਿਚੋੜਨ ਦੇ ਆ, ਇਹ ਸਾਡਾ ਨਾ ਨਿਚੋੜਿਆ ਜਾਵੇ, ਅਸੀਂ ਆਪਦੇ ਬੱਚੇ ਪਾਲ ਸਕੀਏ।
ਹੁਣ ਤੁਹਾਡੀ ਕੀ ਕੀ- ਕੀ ਮੰਗ ਆ?
ਮੰਗ ਸਾਡੀ ਇਹੋ ਹੀ ਹੈ ਜੀ, ਸਾਨੂੰ ਸਿੱਧੇ ਸਾਡੇ ਜਿਹੜੇ ਟੈਂਡਰ ਆ ਸਾਨੂੰ ਹੀ ਮਿਲਣ। ਪਹਿਲੀ ਗੱਲ ਟੈਂਡਰ ਖਤਮ ਹੋਣੇ ਚਾਹੀਦੇ ਆ, ਜੇ ਕਰਨੇ ਆ ਤੇ ਸਾਨੂੰ ਸਿੱਧੇ ਮਿਲਣ।
ਹਾਂਜੀ ਵੀਰ ਜੀ, ਅੱਜ ਜਿਹੜੀ ਵੇਅਰ ਹਾਊਸ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਰ ਅਸੀਂ ਤੁਹਾਨੂੰ ਦੱਸਿਆ ਵੀ ਮਨਪ੍ਰੀਤ ਠੇਕੇਦਾਰ ਹੈ ਜੀ। ਇਹਦੇ ਕੋਲ ਇੱਕੀ ਬਾਈ ਦੇ ਵਿੱਚ ਵੀ ਟੈਂਡਰ ਸੀ ਜੀ। ਇਹ ਤੋਂ ਹੀ ਪਿਛਲੇ ਸਾਲ ਦਾ ਇੱਕੀ ਬਾਈ ਲੱਖ ਰੁਪਈਆ ਲੈਣਾ ਹੈ। ਇਹਨੂੰ ਬੇਨਤੀ ਕੀਤੀ ਵੀ ਜੀ ਕੰਮ ਤੋਂ ਬਾਅਦ 'ਚ ਚਲਾਉਣੀ, ਵੀ ਸਾਡਾ ਪਿਛਲਾ ਹਿਸਾਬ ਕਿਤਾਬ ਦੇ ਦੇ। ਇਹ ਜਦੋਂ ਇੰਨੀ ਗੱਲ ਕੀਤੀ ਤੇ ਇਹਨੇ ਮੁੜ ਕੇ ਇਹਨੇ ਬਾਹਰ ਸਾਡੇ ਤੇ ਗੋਲੀਆਂ ਚਲਾਉਣੀਆਂ ਚਾਲੂ ਕਰ ਦਿੱਤੀਆਂ। ਸਾਡਾ ਮੁੰਡਾ ਲੇਬਰ ਦਾ ਨਾਲ ਕੰਮ ਕਰਦਾ ਬਲਵਿੰਦਰ ਸਿੰਘ, ਉਹਦੇ ਪੈਰ 'ਤੇ ਗੋਲੀ ਲੱਗੀ ਹੈ ਜੀ।
ਰੱਬ ਵੱਲੋਂ ਮੰਗ ਇਨਸਾਫ ਮੰਗਦੇ ਜੇ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਤਿੰਨ ਸੌ ਸੱਤ ਦਾ ਘੱਟ ਪਰਚਾ ਨਹੀਂ ਹੋਣਾ ਚਾਹੀਦਾ ਤੇ।
ਕੀ ਮੰਗ? ਪ੍ਰਸ਼ਾਸਨ ਪਹੁੰਚਿਆ ਟਾਈਮ ਤੇ?
ਹਾਂਜੀ, ਉਹ ਆਪ ਹੀ ਆਏ ਜੀ, ਪ੍ਰਸ਼ਾਸਨ ਮੌਕੇ 'ਤੇ ਨਹੀਂ ਪਹੁੰਚਿਆ ਜੀ।
ਠੀਕ।
ਥਾਣੇ ਫਿਰ ਅਸੀਂ ਆਪ ਹੀ ਆਏ। ਰਿਵਾਲਵਰ ਇਹਦਾ ਥੱਲੇ ਡਿੱਗ ਪਿਆ, ਉਹ ਫਿਰ ਮੁੰਡੇ ਨੇ ਫੜ ਕੇ।
ਕਿੰਨੇ ਫਾਇਰ ਕੀਤੇ ਨੇ?
ਪੰਜ ਫਾਇਰ ਕੀਤੇ ਸਰ।
ਠੀਕ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ ਨਾਮ।
ਕੀ ਕੰਮ ਕਰਦੇ ਜੀ?
ਅਸੀਂ ਲੇਬਰ ਦਾ ਕੰਮ ਕਰਦੇ ਰਹੇ ਪੰਜਾਬ ਪ੍ਰਦੇਸ਼ ਗੱਲਾ ਯੂਨੀਅਨ 'ਚ।
ਵੇਅਰ ਹਾਊਸ 'ਚ?
ਹਾਂਜੀ।
ਤੇ ਵੀਰ ਜੀ, ਅੱਜ ਜਿਹੜੀ ਆ ਗੋਲੀ ਘਟਨਾ ਕੰਮ ਹੋਇਆ ਵਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਘਟਨਾ ਬਾਰੇ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਉਹਦੇ ਮਨਪ੍ਰੀਤ ਠੇਕੇਦਾਰ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਾ ਅਸੀਂ ਆਪਦੇ ਕੰਮ ਦਾ ਹੱਕ ਮੰਗਣ ਗਏ ਹਾਂ ਤੇ ਅਸੀਂ ਆਪਦੇ ਹੱਕ ਲਈ ਗਏ ਹਾਂ ਤੇ ਉਹਨਾਂ ਨੇ ਸਾਡੇ ਤੇ ਉਲਟੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਇਹ ਕਾਰਨ ਕੀ ਹੈ?
ਕਾਰਨ ਜੀ, ਉਹਨੇ ਟੈਂਡਰ ਲਿਆਂਦਾ ਸੀ, ਅਸੀਂ ਉਹਨੂੰ, ਮਨਪ੍ਰੀਤ ਸਿੰਘ ਨੇ ਜੀ।
ਕਿਹਨਾਂ ਨੇ ਜੀ? ਠੀਕ ਹੈ ਜੀ।
ਤੇ ਉਹਨੇ ਟੈਂਡਰ ਕਾਰਨ ਨੇ ਤੇ ਉਹਨੇ ਬਾਹਰੋਂ ਬੰਦੇ ਸੱਦ ਕੇ ਮਾਲ ਲੋਡ ਕਰਾਉਣ ਡਿਆ ਸੀ। ਅਸੀਂ ਬਾਹਰ ਜੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਆਪਦੇ ਰਿਵਾਲਵਰ ਨਾਲ ਸਾਡੇ ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ।
ਵੀਰ ਜੀ, ਕਿਸੇ ਦੇ ਜ਼ਖਮੀ ਵੀ ਹੋਇਆ ਕੋਈ ਜਾਂ ਕਿਸੇ ਦੇ ਗੋਲੀ ਲੱਗੀ ਹੋਵੇ?
ਜ਼ਖਮੀ ਸਰ ਮੈਂ ਆਪ ਹੋਇਆ ਜੀ, ਮੈਂ ਆਪ ਹੋਇਆ ਜੀ।
ਅੱਛਾ, ਹੁਣ ਤੁਸੀਂ ਇਸ ਟਾਈਮ ਕਿੱਥੇ ਜੀ?
ਅਸੀਂ ਸੁਰ ਸਿੰਘ ਹਸਪਤਾਲ ਦੇ ਵਿੱਚ ਹਾਂ ਜੀ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਕਰਦੇ ਹਾਂ ਕਿ ਮਨਪ੍ਰੀਤ ਸਿੰਘ ਦੇ ਉੱਤੇ ਜੋ ਵੀ ਜਿਸ ਤਰ੍ਹਾਂ ਗੋਲੀਆਂ ਚਲਾਈਆਂ, ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ।
ਸਰ, ਅੱਜ ਜਿਹੜੀ ਵੇਅਰ ਹਾਊਸ ਦੇ ਵਿੱਚ ਗੋਲੀਬਾਰੀ ਹੋਈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਸਾਡੇ ਕੋਲ ਇੱਕ ਕੁਲਵਿੰਦਰ ਸਿੰਘ ਪੁੱਤਰ ਵਸਣ ਸਿੰਘ ਵਾਸੀ ਭਿੱਖੀਵਿੰਡ, ਅ, ਗੱਲਾ ਯੂਨੀਅਨ ਦੇ ਪ੍ਰਧਾਨ ਨੇ ਇਤਲਾਹ ਦਿੱਤੀ ਸੀ ਕਿ ਉਹਨਾਂ ਨੇ ਵੀਹ ਸੌ ਬਾਈ ਦੇ ਵਿੱਚ ਉਹਨਾਂ ਦੀ ਯੂਨੀਅਨ ਦੇ ਟੋਟਲ ਦੋ ਸੌ ਉਨਤਾਲੀ ਮੈਂਬਰਾਂ ਨੇ ਮਨਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਦੌਦਪੁਰਾ ਦੇ ਲਏ ਹੋਏ ਟੈਂਡਰਾਂ ਦੇ ਵਿੱਚ ਕੰਮ ਕੀਤਾ ਸੀ ਤੇ ਇਹਨਾਂ ਦੇ ਫੰਡ ਤੇ ਟੋਟਲ ਜਿਹੜੀ ਆ ਬਕਾਇਆ ਰਕਮ ਜਿਹੜੀ ਇਹਨਾਂ ਦੀ ਬਾਈ ਲੱਖ ਰੁਪਈਆ ਉਹਦੇ ਵੱਲ ਬਚਦੀ ਸੀ ਤੇ ਇਹਨਾਂ ਨੂੰ ਵਾਰ-ਵਾਰ ਮੰਗਣ ਤੇ ਪੈਸੇ ਨਹੀਂ ਦਿੱਤੇ। ਤੇ ਹੁਣ ਐਤਕੀ ਫਿਰ ਜਿਹੜਾ ਮਨਪ੍ਰੀਤ ਸਿੰਘ ਆ ਉਹਨੇ ਅ, ਜਿਹੜੀ ਆ ਕਣਕ ਦੀ ਗਦਾਮਾਂ ਭਿੱਖੀਵਿੰਡ ਤੇ ਚੇਲਾ, ਅ, ਪਿੰਡ ਚੇਲਾ ਦੇ ਗਦਾਮਾਂ ਵਾਲਿਆਂ ਦਾ ਟੈਂਡਰ ਲੈ ਲਿਆ ਉਹਨੇ ਤੇ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਸੀ ਲੇਬਰ ਵਾਲਿਆਂ ਨੂੰ ਵੀ ਤੁਸੀਂ ਸਾਡੇ ਕੰਮ ਕਰੋ, ਜਿਹੜਾ ਕਿ ਇਹਨਾਂ ਨੇ ਕਿਹਾ ਵੀ ਪਹਿਲਾਂ ਸਾਡੀ ਜਿਹੜੀ ਲੇਬਰ ਦਾ ਆ ਤੇ ਫੰਡ ਦੇ ਪੈਸੇ ਬਚਦੇ ਆ ਬਾਈ ਲੱਖ ਰੁਪਈਆ, ਉਹ ਸਾਨੂੰ ਪਹਿਲਾਂ ਦਿਓ ਤੇ ਫਿਰ ਅਸੀਂ ਕੰਮ ਕਰਾਂਗੇ। ਜੋ ਉਹਨੇ ਇਹਨਾਂ ਦੇ ਪੈਸੇ ਨਾ ਦੇ ਕੇ ਤੇ ਬਾਹਰੋਂ ਲੇਬਰ ਲਿਆ ਕੇ ਤੇ ਉਹ ਆਪਣੀ ਜਿਹੜੀ ਆ ਕਣਕ ਦੀ ਲੋਡਿੰਗ ਅੱਜ ਕਰ ਰਿਹਾ ਸੀ ਤੇ ਇਹ ਇਹਨਾਂ ਦੇ ਵਿੱਚੋਂ ਅ, ਕੁਲਵਿੰਦਰ ਸਿੰਘ ਦੇ ਨਾਲ ਆਪਣੇ ਚਾਰ ਪੰਜ ਹੋਰ ਲੇਬਰ ਵਾਲੇ ਬੰਦੇ ਉੱਥੇ ਮੌਕੇ ਤੇ ਗਏ। ਇਹਨਾਂ ਨੇ ਇਹਨੂੰ ਡੱਕਿਆ ਵੀ ਤੁਸੀਂ ਸਾਡੇ ਪੈਸੇ ਬਕਾਇਆ ਤੇ ਦਿੱਤੇ ਨਹੀਂ ਆ ਤੇ ਤੁਸੀਂ ਆਪਣੀ ਬਾਹਰੋਂ ਲੇਬਰ ਲਿਆ ਕੇ ਲੋਡਿੰਗ ਕਰ ਰਹੇ ਹੋ। ਤੇ ਉਹਨੇ ਇਹਨਾਂ ਨੂੰ ਗਾਲੀ ਗਲੋਚ ਕੀਤਾ ਤੇ ਆਪਣਾ ਪਿਸਟਲ ਕੱਢ ਕੇ ਤੇ ਇਹਨਾਂ ਤੇ ਜਿਹੜਾ ਆ ਹਵਾਈ ਫਾਇਰ ਕੀਤੇ ਨੇ ਪੰਜ, ਜਿਹੜਾ ਮੁਕੱਦਮਾ ਨੰਬਰ ਸਤਾਨਵੇਂ ਮਿਤੀ ਸੱਤ ਨੌ ਅੰਡਰ ਸੈਕਸ਼ਨ ਇੱਕ ਸੌ ਪੱਚੀ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਤੇ ਪੱਚੀ ਸਤਾਈ ਚੁਰੰਜਾ ਉਣਾਹਠ ਅਸਲਾ ਐਕਟ ਦਾ ਅ, ਦੇ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ, ਜੋ ਅਗਲੀ ਤਫਤੀਸ਼ ਜਾਰੀ ਆ।
ਸਰ, ਕੋਈ ਜ਼ਖਮੀ ਵੀ ਹੋਇਆ?
ਨਹੀਂ, ਜ਼ਖਮੀ ਨਹੀਂ ਕੋਈ ਹੋਇਆ।